ਜਿਸ ਤਰ੍ਹਾਂ ਦਾ ਹਮਲਾ ਹੋਇਆ, ਪੁਲਿਸ ਨੇ ਉਸ ਤਰ੍ਹਾਂ ਦਾ ਇਸ ਨੂੰ ਲਿਆ ਨਹੀਂ ਹੈਗਾ। ਜੋ ਧਾਰਾਵਾਂ ਬਣਦੀਆਂ ਸੀ ਐਫ ਆਈ ਆਰ 'ਚ, ਧਾਰਾਵਾਂ ਨਹੀਂ ਲਾਈਆਂ, ਜਦੋਂ ਕਿ ਇਹ ਜਿਹੜਾ ਦੋਸ਼ੀ ਆ, ਇਸ ਦਾ ਪਿਛਲਾ ਰਿਕਾਰਡ ਹੀ ਇਸ ਤਰ੍ਹਾਂ ਦਾ ਕਿ ਇਹਨੇ ਅੱਗੇ ਵੀ ਮਤਲਬ ਇਸ ਤਰ੍ਹਾਂ ਦੀਆਂ ਘਟਨਾਵਾਂ ਕੀਤੀਆਂ, ਪਰ ਕਿਸੇ ਨੇ ਇਸ ਨੂੰ ਗੌਲਿਆ ਨਹੀਂ। ਇਹ ਪਰਮਜੀਤ ਕੌਰ ਨੇ ਦਲੇਰੀ ਨਾਲ ਉਸ ਦਾ ਸਾਹਮਣਾ ਕੀਤਾ, ਇਸ ਕਰਕੇ ਉਹ ਬਚ ਗਈ, ਨਹੀਂ ਤਾਂ ਜਿਸ ਤਰ੍ਹਾਂ ਉਹਨੇ ਹਮਲਾ ਕੀਤਾ ਸੀ ਉਹ ਇਹਦੀ ਜਾਨ ਚਲੀ ਜਾਂਦੀ। ਤੇ ਜੇ ਮਤਲਬ ਜਾਨ ਚਲੀ ਜਾਂਦੀ ਤਾਂ ਸਾਰੇ ਲੋਕ ਵੀ ਛੇਤੀ ਇਕੱਠੇ ਹੁੰਦੇ ਤੇ ਪੁਲਿਸ ਪ੍ਰਸ਼ਾਸਨ ਵੀ, ਸਿਵਲ ਪ੍ਰਸ਼ਾਸਨ ਵੀ ਫਿਰ ਜ਼ਿਆਦਾ ਇਸ ਦੀ ਪੈਰਵਾਈ ਕਰਦਾ। ਪਰ ਅੱਜ ਜੇ ਬਚ ਗਈ ਤੇ ਅੱਜ ਇਹਦੀ ਫਰਿਆਦ ਆ ਜਿਹੜੀ ਉਹ ਸੁਣੀ ਨਹੀਂ ਜਾ ਰਹੀ। ਜੋ ਇਸ ਘਟਨਾ ਦੀ ਜਿਹੜੀ ਮੰਗ ਕਰਦੀ ਆ ਭੈਣ ਵੀ ਪੜਤਾਲ ਹੋਣੀ ਚਾਹੀਦੀ ਆ ਵੀ ਕੀ ਉਹ ਨਸ਼ੇੜੀ ਬੰਦਾ ਇਕੱਲਾ ਆਪ ਆਇਆ ਜਾਂ ਉਹਦੇ ਪਿੱਛੇ ਕੋਈ ਹੋਰ ਕਾਰਕ ਆ, ਇਸ ਦੀ ਇਨਕੁਆਇਰੀ ਕਰਕੇ ਜਿਹੜੇ ਦੋਸ਼ੀ ਆ ਉਹ ਸਾਹਮਣੇ ਲਿਆਂਦੇ ਜਾਣ ਤੇ ਦੋਸ਼ੀ ਦੇ ਉੱਤੇ ਉਹਦੇ ਜੁਰਮ ਦੇ ਅਨੁਸਾਰ ਉਹਦੀਆਂ ਧਾਰਾਵਾਂ ਜਿਹੜੀਆਂ ਲਾਈਆਂ ਜਾਣ। ਅਸੀਂ ਇਹ ਮੰਗ ਕਰਦੇ।
ਗੁੰਡਾਗਰਦੀ ਵਿਰੋਧੀ ਰੈਲੀ ਕੀਤੀ ਹੈ। ਇਹ ਸਤਾਈ ਤੇ ਅਠਾਈ ਦੀ ਦਰਮਿਆਨੀ ਰਾਤ ਨੂੰ ਸੂਬਾ ਕਮੇਟੀ ਮੈਂਬਰ ਜਮਹੂਰੀ ਅਧਿਕਾਰ ਸਭਾ ਭੈਣ ਪਰਮਜੀਤ ਕੌਰ ਜੋਧਪੁਰ ਦੇ ਉੱਤੇ ਲੁੱਟ ਖੋਹ ਦੀ ਮਨਸ਼ਾ ਦੇ ਨਾਲ ਇਰਾਦਾ ਕਤਲ ਕਰਨ ਦਾ, ਉਸ ਨੂੰ ਕਤਲ ਕਰਨ ਦਾ ਵੱਡਾ ਹਮਲਾ ਕੀਤਾ ਗਿਆ। ਉਹ ਹਮਲਾਵਰ ਇਸ ਪਿੰਡ ਦਾ ਹੀ ਹੈ। ਜਦੋਂ ਪੜਤਾਲ ਕੀਤੀ ਗਈ ਹੈ, ਉਸ ਸਮੇਂ ਭੈਣ ਘਬਰਾਈ ਹੋਈ ਸੀ ਬੇਹੱਦ, ਕਿਉਂ ਉਹਨੇ ਇਹ ਗੱਲ ਸੋਚੀ ਵੀ ਨਹੀਂ ਸੀ ਕਿ ਮੇਰੇ ਤੇ ਇਸ ਤਰ੍ਹਾਂ ਦਾ ਹਮਲਾ ਹੋ ਸਕਦਾ, ਪਰ ਉਸ ਭੈਣ ਨੇ ਫਿਰ ਵੀ ਦ੍ਰਿੜਤਾ ਦੇ ਨਾਲ ਟਾਕਰਾ ਕੀਤਾ। ਉਹ ਸੁਚੇਤ ਸੀ, ਉਹ ਚੇਤਨ ਸੀ, ਉਹਦਾ ਪੰਤਾਲੀ ਸਾਲ ਦਾ ਲੋਕ ਜਥੇਬੰਦੀਆਂ ਦਾ ਸਫ਼ਰ ਸੀ। ਉਹ ਗੁੰਡਾ ਭਾਵੇਂ ਸਾਡੀ ਭੈਣ ਨੂੰ ਮੌਤ ਦੇ ਘਾਟ ਉਤਾਰਨ 'ਚ ਕਾਮਯਾਬ ਨਹੀਂ ਹੋਇਆ, ਪਰ ਉਹਨੇ ਗਲਾ ਦਬਾ ਕੇ, ਉਹਨੇ ਚਾਕੂ ਦੇ ਨਾਲ ਸਾਡੀ ਭੈਣ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਅਸੀਂ ਕੱਲ੍ਹ ਦੇ ਉਸ ਨੂੰ ਹਸਪਤਾਲ 'ਚ ਇਲਾਜ ਕਰਵਾਉਣ ਤੋਂ ਬਾਅਦ ਜਦੋਂ ਅੱਜ ਅਸੀਂ ਸੋਚਿਆ ਕਿ ਇਹ ਘਟਨਾ ਕੋਈ ਇਕੱਲੀ ਇਕਹਿਰੀ ਘਟਨਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਅਜਿਹੇ ਦਰਿੰਦਿਆਂ ਦੀਆਂ ਅਨੇਕਾਂ ਘਟਨਾਵਾਂ ਹੋਣਗੀਆਂ ਜਿਹੜੀਆਂ ਪਿੰਡ ਦੇ ਹੀ ਸਾਡੀਆਂ ਔਰਤਾਂ ਦੇ ਨਾਲ ਵਾਪਰੀਆਂ ਹੋਣਗੀਆਂ। ਇਸ ਭੈਣਾਂ ਨੂੰ ਇਨਸਾਫ ਦਿਵਾਉਣ ਦੇ ਲਈ ਸਾਡੇ ਕੋਲ ਇੱਕੋ ਇੱਕ ਰਸਤਾ ਹੈ ਕਿ ਅਸੀਂ ਸੰਘਰਸ਼ ਦਾ ਰਸਤਾ ਬੁਲੰਦ ਕਰੀਏ, ਸੰਘਰਸ਼ ਦਾ ਸੂਹਾ ਪਰਚਮ ਬੁਲੰਦ ਕਰੀਏ।
ਇਹ ਜਿਹੜਾ ਹਮਲਾ, ਜੇ ਆਪਾਂ ਸਮਝੀਏ ਕਿ ਇਕੱਲਾ ਨਸ਼ੇ ਦੀ ਪੂਰਤੀ ਲਈ ਕੀਤਾ ਗਿਆ ਹਮਲਾ, ਨਸ਼ਾ ਤਾਂ ਦੇਖੋ ਨਸ਼ੇ ਦੀ ਪੂਰਤੀ ਲਈ ਵੀ ਇਹ ਘਟਨਾ ਹੋ ਸਕਦੀ ਹੈ, ਪਰ ਇਹਦੇ ਪਿੱਛੇ ਜਿਹੜੇ ਮੈਂ ਸਮਝਦੀ ਹਾਂ ਵੀ ਵੱਡੇ ਕਾਰਨ ਇਹ ਵੀ ਹੋ ਸਕਦਾ ਕਿ ਪਰਮਜੀਤ ਜਿਹੜੀ ਇਨਕਲਾਬੀ ਵਿਚਾਰਾਂ ਦੀ ਧਾਰਨੀ ਹੈ ਤੇ ਇਹ ਇੱਕ ਸਟੇਟ ਦੀ, ਮਤਲਬ ਜਮਹੂਰੀ ਅਧਿਕਾਰ ਸਭਾ ਦੀ ਸਟੇਟ ਕਮੇਟੀ ਦੀ ਮੈਂਬਰ ਆ, ਇੱਕ ਹੱਕ ਸੱਚ ਦੀ ਆਵਾਜ਼ ਨੂੰ ਦਬਾਉਣ ਦਾ ਵੀ ਮੈਨੂੰ ਲੱਗਦਾ ਕਿ ਇੱਕ ਯਤਨ ਕੀਤਾ ਗਿਆ ਕਿ ਜਿਹੜੇ ਲੋਕ ਲੋਕਾਂ ਲਈ ਲੜਦੇ ਆ ਕਿ ਉਹਨਾਂ ਨੂੰ ਇਸ ਤਰ੍ਹਾਂ ਦਾ ਉਹਨਾਂ ਦੇ ਵਿੱਚ ਇੱਕ ਸਹਿਮ ਫੈਲਾਇਆ ਜਾਵੇ ਕਿ ਉਹ ਆਵਾਜ਼ ਨਾ ਉਠਾ ਸਕਣ। ਜਿਵੇਂ ਕਿ ਹੁਣ ਚੋਣਾਂ ਦੀ ਗੱਲ ਹੋ ਰਹੀ ਹੈ, ਚੋਣਾਂ ਹੋਣਗੀਆਂ, ਇਹ ਵੀ ਕਾਰਨ ਹੋ ਸਕਦਾ। ਤੇ ਦੂਸਰੀ ਗੱਲ ਇਹ ਹੈ ਕਿ ਇਹ ਜਿਹੜਾ ਹੱਲਾ ਵਾ, ਇਹ ਇੱਕ ਜਿਸ ਤਰ੍ਹਾਂ ਦਾ ਚੱਲ ਰਿਹਾ ਸਮਾਜ ਦੇ ਵਿੱਚ ਇੱਕ ਵੱਡੀ ਕੁਰੀਤੀ ਵਜੋਂ ਵੀ ਕੀਤਾ ਗਿਆ ਲੱਗਦਾ। ਇਹ ਵੈਸੇ ਜੇ ਸੋਚੀਏ ਤਾਂ ਵੀ ਇੱਕ ਇਕੱਲਾ ਜਿਹੜਾ ਆਦਮੀ ਆ ਜਾਂ ਉਹ ਇਕੱਲਾ ਏਡੀ ਵੱਡੀ ਕਾਰਵਾਈ ਨਹੀਂ ਕਰ ਸਕਦਾ, ਇੰਨਾ ਨਿਧੜਕ ਹੋ ਨਹੀਂ ਸਕਦਾ ਕਿ ਉਹ ਅੱਧੀ ਰਾਤ ਕਿਸੇ ਦੇ ਘਰ ਦੇ ਵਿੱਚ ਐਂਟਰ ਹੋ ਕੇ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਇਹਦੇ ਪਿੱਛੇ ਜ਼ਰੂਰ ਇੱਕ ਵੱਡੀ ਸਾਜ਼ਿਸ਼ ਹੋ ਸਕਦੀ ਆ ਕਿ ਉਹਨੂੰ ਕਿਹਦੀ ਸਪੋਰਟ ਹੈ, ਕੌਣ ਮਤਲਬ ਇਸ ਘਟਨਾ ਦੇ ਪਿੱਛੇ ਹੈਗਾ, ਕਿਉਂਕਿ ਆਮ ਤੌਰ ਤੇ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਵਾ, ਉਹਦੇ ਪਿੱਛੇ ਕਿਸੇ ਨਾ ਕਿਸੇ ਦਾ ਸਿਆਸੀ ਹੱਥ ਵੀ ਹੋ ਸਕਦਾ।
ਜਿਸ ਕਿਸਮ ਦੀ ਇਹ ਘਟਨਾ ਹੈ, ਉਹ ਜਮਹੂਰੀ ਅਧਿਕਾਰ ਸਭਾ ਦੇ ਐਂਗਲ ਤੋਂ ਤਾਂ ਅਸੀਂ ਇਹਨੂੰ ਇੰਨੀ ਘਟੀਆ ਸਮਝਦੇ ਹਾਂ ਵੀ ਕਿਸੇ ਵੀ ਥਾਂ ਤੇ ਅੱਜ ਜਦੋਂ ਅਸੀਂ ਇੱਕ ਕਿਸਮ ਦਾ ਨਾਅਰਾ ਦਿੰਦੇ ਹਾਂ ਵੀ ਇੱਥੇ ਰਾਮ ਰਾਜ ਆ ਰਿਹਾ, ਧੀਆਂ ਭੈਣਾਂ ਸਾਡੀਆਂ ਕਿਸੇ ਘਰ ਤੇ ਕਿਸੇ ਬੱਸ ਗੱਡੀ 'ਚ ਜਿੱਥੇ ਵੀ ਕਿਤੇ ਸਫ਼ਰ ਕਰਦੀਆਂ ਨੇ, ਉਹ ਅਸਲ 'ਚ ਇਸ ਕਿਸਮ ਦੇ ਜਿਹੜੇ ਵਰਤਾਰੇ ਨੇ ਉਹਨਾਂ ਨੂੰ ਲਗਾਤਾਰ ਝੱਲਦੀਆਂ ਨੇ। ਪਰ ਇੱਥੋਂ ਤੱਕ ਕੋਈ ਬੰਦਾ ਪਹੁੰਚ ਜੂਗਾ ਵੀ ਤੁਹਾਡਾ ਅੱਧੀ ਰਾਤੋਂ ਕੰਧ ਟੱਪ ਕੇ, ਉਹ ਵੀ ਉਸ ਪਰਿਵਾਰ 'ਚ ਜਿੱਥੇ ਇਹ ਪਤਾ ਵੀ ਇੱਥੇ ਜੇ ਕਿਸੇ ਦੇ ਕੁਛ ਹੱਥ 'ਚ ਆ ਗਿਆ ਤਾਂ ਉਹ ਇਹ ਨਹੀਂ ਪਤਾ ਵੀ ਉੱਥੋਂ ਬੰਦਾ ਜਿਉਂਦਾ ਮੁੜੂ ਜਾਂ ਨਹੀਂ। ਉਹੇ ਜਿਹੇ ਪਰਿਵਾਰ 'ਚ ਜਦੋਂ ਇਸ ਕਿਸਮ ਦੀ ਘਟਨਾ ਵਾਪਰੀ ਹੈ ਤਾਂ ਸਾਡਾ ਜਮਹੂਰੀ ਲੋਕਾਂ ਦਾ ਤੇ ਚੇਤਨ ਲੋਕਾਂ ਦਾ, ਜਨਤਕ ਜਿੰਨੇ ਕੁ ਜਥੇਬੰਦੀਆਂ ਵਾਲੇ ਲੋਕ ਸੀ ਉਹਨਾਂ ਦਾ ਇਸ ਤਰ੍ਹਾਂ ਖੂਨ ਖੌਲਿਆ ਵੀ ਇਹ ਘਟਨਾ ਜਿਹੜੀ ਇਹਨੂੰ ਇਸ ਢੰਗ ਨਾਲ ਛੱਡ ਦਿੱਤਾ ਜਾਵੇ ਵੀ ਉਹ ਗਰੀਬ ਪਰਿਵਾਰ ਚੋਂ ਹੈ, ਅਨਪੜ੍ਹ ਜਵਾਕ ਹੈ, ਮੁੰਡਾ ਹੈ, ਇਹੋ ਜਿਹਾ ਕੁਛ ਹੋਰ ਹੈ, ਵੀ ਇਹਨੂੰ ਐ ਨਹੀਂ ਛੱਡਿਆ ਜਾ ਸਕਦਾ। ਸੈਕੰਡ, ਇਹਦੇ ਵਿੱਚ ਸਾਡੀ ਲੋੜ ਬਣ ਗਈ ਵੀ ਇਹਦੇ ਪਿੱਛੇ ਕੋਈ ਕਾਰਨ ਜ਼ਰੂਰ ਹੋਊਗਾ, ਉਹ ਕਾਰਨ ਪੁਲਿਸ ਨੂੰ ਪੜਤਾਲ ਕਰਨਾ ਚਾਹੀਦਾ ਤੇ ਅਸੀਂ ਇਹਨੂੰ ਸੀਰੀਅਸਲੀ ਪੁਲਿਸ ਦੇ ਧਿਆਨ 'ਚ ਵੀ ਲਿਆਂਦਾ ਤੇ ਅਸੀਂ ਵੀ ਇਹਦੀ ਪੜਤਾਲ ਕਰਾਂਗੇ। ਜੇ ਇਹ ਘਟਨਾ ਇਸ ਇਹ ਮਤਲਬ ਇਸ ਕਿਸਮ ਦੀ ਬਣਦੀ ਹੈ ਤਾਂ ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਅਗਾਊਂ ਜਾਣ ਜਾਣੂ ਕਰਵਾਉਣਾ ਚਾਹੁੰਦੇ ਹਾਂ ਵੀ ਇਹਦੇ ਗੰਭੀਰ ਜਿਹੜੇ ਰਿਜ਼ਲਟ ਨੇ ਉਹ ਨਿਕਲਣਗੇ ਅਤੇ ਅਸੀਂ ਆਸ ਵੀ ਕਰਦੇ ਹਾਂ ਵੀ ਲੋਕ ਨੇ ਜਿਹੜੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਗੇ। ਅਸੀਂ ਲੋਕਾਂ ਕੋਲੇ ਆਪਣੀ ਗੱਲ ਲਿਜਾਣ ਦੀ ਵੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਦੱਸਣਾ ਚਾਹਿਆ ਵੀ ਜੇ ਅੱਜ ਆਪਣੇ ਬੱਚਿਆਂ ਨੂੰ ਸਮਝਾਓ, ਇੱਕ ਮੋੜ ਤੇ ਖੜ੍ਹ ਕੇ ਉਹ ਕਿਸੇ ਦੀ ਧੀ ਭੈਣ ਨੂੰ ਇਸ ਕਿਸਮ ਦਾ ਕਮੈਂਟ ਕਰਦੇ ਨੇ ਤਾਂ ਅਗਲੇ ਮੋੜ ਤੇ ਤੁਹਾਡੀ ਧੀ ਭੈਣ ਜਦੋਂ ਲੰਘੂਗੀ ਕੋਈ ਹੋਰ ਤੁਹਾਡੇ ਵਰਗਾ ਵੀ ਉੱਥੇ ਖੜ੍ਹਾ ਹੋ ਸਕਦਾ। ਸੋ ਤੁਹਾਨੂੰ ਸੁਚੇਤ ਹੋਣ ਦੀ ਲੋੜ ਹੈ ਤੇ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਆਪਣੀ ਗੱਲ ਲਿਆ ਦਿੱਤੀ ਹੈ, ਉਹ ਇਹਦੇ ਤੇ ਪੂਰਾ ਉਤਰਦਾ ਭੱਲੀ ਬਾਬਾ ਤੇ ਨਹੀਂ ਫਿਰ ਅਸੀਂ ਅਗਲਾ ਸਟੈਪ ਹੈ ਜਿਹੜਾ ਸਾਡਾ ਉਹ ਬਾਕੀ ਜਥੇਬੰਦੀਆਂ ਨੂੰ ਨਾਲ ਲੈ ਕੇ ਕੋਈ ਵੱਡਾ ਐਕਸ਼ਨ ਕਰਨ ਦਾ ਜਿਹੜਾ ਉਹ ਅਸੀਂ ਉਲੀਕਾਂਗੇ।